ਜਿਹੜਾ ਮਾਧਵ ਕਲੈਕਸ਼ਨ ਦਾ ਰੇਟ ਆ ਪੰਜ ਸੌ ਰੁਪਏ ਦੇ ਦੇਣਾ ਆਪਾਂ ਇਹ। ਹਜ਼ਾਰ ਰੁਪਏ ਤਿੰਨ ਪੀਸ ਆਪਣੇ, ਹਜ਼ਾਰ ਰੁਪਏ ਦੇ ਚਾਰ ਪੀਸ ਹੈ ਇਹ ਆਪਣੇ। ਪੰਜ ਸਾਲ ਦੇ ਬੱਚੇ ਤੋਂ ਲੈ ਕੇ ਐ ਲਓ ਪੰਜ ਐਕਸਲ ਤੱਕ ਸਾਈਜ਼ ਨੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, ਰੰਗੀਲਾ ਰਿਕਾਰਡ ਫੇਸਬੁੱਕ ਤੇ YouTube ਤੇ ਤੁਹਾਡਾ ਸਵਾਗਤ ਹੈ। ਖੜੇ ਆ ਜੀ ਬਠਿੰਡਾ ਦੇ ਕੋਟ ਰੋਡ, ਗਲੀ ਨੰਬਰ ਤਿੰਨ, ਮਾਧਵ ਕਲੈਕਸ਼ਨ ਤੇ। ਮੋਹਿਤ ਦੀ ਹੱਟੀ ਸਾਹਮਣੇ ਤੁਸੀਂ ਦੇਖ ਰਹੇ ਹੋ, ਸਾਹਮਣੇ ਬੋਰਡ ਲੱਗਿਆ ਹੋਇਆ ਮੋਹਿਤ ਦੀ ਦੁਕਾਨ। ਆਪਾਂ ਅੱਜ ਸਰਦੀ ਦੀਆਂ ਜਿਹੜੀਆਂ ਵਧੀਆ ਵਧੀਆ ਆਈਟਮਾਂ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਹੁਤ ਹੀ ਘੱਟ ਰੇਟਾਂ ਤੇ। ਤੁਹਾਨੂੰ ਇੱਥੇ ਲੋਅਰ ਦੀ ਗੱਲ ਕਰ ਲਈਏ, ਟਰੈਕ ਸੂਟ ਦੀ ਗੱਲ ਕਰ ਲਈਏ ਜਾਂ ਹੋਰ ਹੁੱਡੀਜ਼ ਵਗੈਰਾ ਦੀ ਗੱਲ ਕਰੀਏ ਤਾਂ ਮਾਧਵ ਕਲੈਕਸ਼ਨ ਤੇ ਤੁਸੀਂ ਅਕਸਰ ਹੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ ਕਿ ਬਹੁਤ ਵਧੀਆ ਵਧੀਆ ਆਫਰਾਂ ਜਿਹੜੀਆਂ ਮੋਹਿਤ ਦੀ ਦੁਕਾਨ ਤੇ ਲੱਗੀਆਂ ਹੋਈਆਂ ਨੇ। ਸੋ ਆਓ ਚੱਲਦੇ ਆ ਮਾਧਵ ਕਲੈਕਸ਼ਨ ਤੇ। ਲਓ ਜੀ, ਪਹੁੰਚ ਗਏ ਆਪਾਂ ਤੇ ਤੁਹਾਨੂੰ ਅੱਜ ਸਰਦੀ ਦੀਆਂ ਜਿਹੜੀਆਂ ਵਧੀਆ ਵਧੀਆ ਆਈਟਮਾਂ ਹੈ ਉਹ ਬਹੁਤ ਹੀ ਘੱਟ ਰੇਟਾਂ ਤੇ ਇੱਥੇ ਮਿਲਣ ਜਾ ਰਹੀਆਂ, ਉਹ ਆਫਰਾਂ ਦੀ ਗੱਲ ਕਰਾਂਗੇ। ਮੋਹਿਤ ਜੀ ਨਾਲ ਕਰਦੇ ਆਂ ਗੱਲਬਾਤ। ਮੋਹਿਤ ਜੀ, ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ ਤੇ। ਅੱਜ ਸਰਦੀ ਦੀਆਂ ਜਿਹੜੀਆਂ ਵਧੀਆ ਵਧੀਆ ਆਫਰਾਂ ਤੁਸੀਂ ਸਾਡੇ ਕਸਟਮਰਾਂ ਲਈ ਲੈ ਕੇ ਆਏ ਹੋ, ਉਹਨਾਂ ਦੀ ਗੱਲਬਾਤ ਕਰਾਂਗੇ। ਦੋਸਤੋ, ਤੁਸੀਂ ਅਕਸਰ ਵੀਡੀਓ ਦੇਖਦੇ ਹੁੰਦੇ ਹੋ, ਜਦੋਂ ਵੀ ਕੋਈ ਸੀਜ਼ਨ ਹੁੰਦਾ ਉਹ ਸੀਜ਼ਨ ਦੇ ਹਿਸਾਬ ਨਾਲ ਇਹਨਾਂ ਨੇ ਆਫਰਾਂ ਦਿੱਤੀਆਂ ਹੁੰਦੀਆਂ ਆਪਣੇ ਲਈ। ਸੋ ਸ਼ੁਰੂਆਤ ਅੱਜ ਮੋਹਿਤ ਜੀ ਕਿੱਥੋਂ ਹੋ ਰਹੀ ਹੈ?
ਸ਼ੁਰੂਆਤ ਆਪਣਾ ਟਰੈਕ ਸੂਟ ਹੈ।
ਲਓ ਵੀ, ਸਰਦੀ ਦੇ ਮੌਸਮ ਦੇ ਵਿੱਚ ਟਰੈਕ ਸੂਟ ਪਾ ਕੇ ਆਪਾਂ ਮਾਰਨਿੰਗ ਵਾਕ ਤੇ ਜਾਣਾ ਤੇ ਬਹੁਤ ਹੀ ਵਧੀਆ ਕੁਆਲਿਟੀ ਹੈ। ਮੋਹਿਤ ਜੀ, ਇਹ
ਇਹ ਆਪਾਂ ਧਮਾਕੇ, ਮੈਂ ਕਹਿੰਦਾ ਧਮਾਕੇ ਦਾ ਰਾਈਜ਼ ਨੈਟ ਲੱਗੀ ਵੀ ਇਹਦੇ ਅੰਦਰ, ਆ ਦੇਖੋ।
ਪੂਰਾ ਗਰਮ ਹੈ। ਵਾਹ ਜੀ ਵਾਹ।
ਇਹ ਸਿਰਫ ਆਪਾਂ ਨਾ ਧਮਾਕੇਦਾਰ ਆਫਰ ਜਿਹੜਾ ਮਾਧਵ ਕਲੈਕਸ਼ਨ ਦਾ ਰੇਟ ਆ ਪੰਜ ਸੌ ਰੁਪਏ ਦੇ ਦੇਣਾ ਆਪਾਂ ਇਹ।
ਇਹ ਸਿਰਫ ਪੰਜ ਸੌ ਰੁਪਏ ਦੇ ਵਿੱਚ,
ਸਿਰਫ ਪੰਜ ਸੌ, ਸਿਰਫ ਪੰਜ ਸੌ ਰੁਪਏ ਦੇ ਵਿੱਚ।
ਸਿਰਫ ਪੰਜ ਸੌ ਰੁਪਏ ਦੇ ਵਿੱਚ ਟਰੈਕ ਸੂਟ।
ਇਹ ਤਾਂ ਸਾਡੀ ਆ ਲੋਅਰ ਹੈ ਸਪੈਸ਼ਲ,
ਲਓ ਜੀ, ਫਰ ਵਾਲੀ ਲੋਅਰ
ਹਜ਼ਾਰ ਰੁਪਏ ਦੇ ਚਾਰ ਪੀਸ ਹੈ ਇਹ ਆਪਣੇ, ਚਾਰ ਪੀਸ ਆਪਣੇ।
ਇੱਕ ਹਜ਼ਾਰ ਦੀਆਂ ਚਾਰ, ਢਾਈ ਸੌ ਰੁਪਏ ਦੀ ਪੈ ਗਈ ਜੀ।
ਟਰੈਕ ਸੂਟ ਆਪਾਂ ਨੂੰ ਸਾਰਾ ਮਿਲ ਜੂ, ਬੱਚੇ ਦਾ ਵੀ ਮਿਲ ਜੂਗਾ।
ਅੱਛਾ, ਸਾਰੇ ਸਾਈਜ਼ ਹੈ, ਬੱਚੇ ਦਾ ਵੀ,
ਪੰਜ ਸਾਲ ਦੇ ਬੱਚੇ ਤੋਂ ਲੈ ਕੇ ਐ ਲਓ ਪੰਜ ਐਕਸਲ ਤੱਕ ਸਾਈਜ਼ ਨੇ, ਸਾਰੀ ਰੇਂਜ ਮਿਲ ਜੂਗੀ, ਸਾਰੀ ਰੇਂਜ ਮਿਲ ਜੂਗੀ। ਇਹਦੇ ਚ ਉੱਪਰ ਰੇਂਜ ਵੀ ਲੈਣੀ ਉਹ ਵੀ ਮਿਲ ਜੂਗੀ, ਸਾਰੀ ਰੇਂਜ ਮਿਲੂ। ਆਪਣੇ ਕੋਲ ਪੰਦਰਾਂ ਸੌ ਤਿੰਨ, ਦੋ ਹਜ਼ਾਰ ਦੇ ਤਿੰਨ, ਪੱਚੀ ਸੌ, ਸਾਰੀ ਰੇਂਜ ਹੈਗੀ ਆਪਣੇ ਕੋਲ ਟਰੈਕ ਸੂਟ ਦੀ, ਸਾਰੇ ਤਰ੍ਹਾਂ ਦੇ ਹੈਗੇ, ਸਾਰੇ ਹਰੇਕ ਕੁਆਲਿਟੀ ਹੈਗੀ ਆਪਣੇ ਕੋਲੇ, ਕੋਈ ਉਹ ਨਹੀਂ ਸਾਡੀ।
ਸਾਰੀ ਤਰ੍ਹਾਂ ਦੀ, ਹਰੇਕ ਕੁਆਲਿਟੀ, ਕੁਆਲਿਟੀ ਦਾ ਕੋਈ ਸਮਝੌਤਾ ਨਹੀਂ। ਜੇ ਬੰਦਾ ਕੋਈ ਆ ਕੇ ਕਹਦੇ ਜੀ ਆਹ ਕੁਆਲਿਟੀ ਨਹੀਂ ਮੈਨੂੰ ਇਦੋਂ ਵਧੀਆ ਚਾਹੀਦੀ ਹੈ, ਉਹ ਮਿਲੂਗੀ।
ਆ ਲਓ ਸਾਰਾ ਕੁਝ, ਆ ਲਓ, ਆ ਬਾਜ਼ਾਰ 'ਚ ਸਾਰੀ ਉਮਰ ਨਹੀਂ ਕੋਈ ਦੇ ਸਕਦਾ।
ਲਓ ਜੀ,
ਹਜ਼ਾਰ ਰੁਪਏ ਤਿੰਨ ਪੀਸ ਆਪਣੇ, ਜਿਹੜਾ ਮਰਜ਼ੀ ਲੈ ਲਓ ਜੀ, ਜਿਹੜੇ ਮਰਜ਼ੀ ਵਾਧੂ ਰੰਗ ਨੇ।
ਸਾਈਜ਼, ਕਲਰ, ਲਓ ਜੀ, ਵਾਧੂ ਰੰਗ ਨੇ, ਵਾਧੂ ਸਾਈਜ਼ ਨੇ। ਤੇ ਤੁਸੀਂ ਆਉਣਾ ਕਿੱਥੇ ਹੈ? ਕੋਟ ਰੋਡ, ਗਲੀ ਨੰਬਰ ਤਿੰਨ ਬਠਿੰਡਾ ਦੀ, ਤੇ ਮਾਧਵ ਕਲੈਕਸ਼ਨ ਤੇ ਮੋਹਿਤ ਦੀ ਦੁਕਾਨ ਹੈ। ਪੁੱਛ ਕੇ ਆ ਜਾਓ ਸਿੱਧਾ ਹੀ, ਤੇ ਤੁਹਾਨੂੰ ਆ ਜਿਹੜੀਆਂ ਸਰਦੀ ਦੀਆਂ ਵਧੀਆ ਵਧੀਆ ਬੈਸਟ ਆਫਰਾਂ ਹੈ ਉਹ ਮਿਲਣ ਜਾ ਰਹੀਆਂ ਨੇ।
ਉਸ ਤੋਂ ਤੁਹਾਨੂੰ ਇੱਕ ਸਾਡਾ ਦਿਖਾਣਾ ਗਰਮ ਸੂਟ,
ਲੋ ਜੀ, ਠੰਡ ਸ਼ੁਰੂ ਹੋ ਚੁੱਕੀ ਹੈ ਤੇ ਅੱਛਾ ਜੀ, ਧਮਾਕਾ ਦੇਣ ਜਾ ਰਹੇ ਨੇ ਆਪਾਂ ਨੂੰ।
ਇਹਦਾ ਤਾਂ ਇਹਦਾ ਇਹਦਾ ਧਮਾਕਾ ਦੇਣਾ ਤੁਹਾਨੂੰ ਮੈਂ। ਆ ਲਓ, ਆ ਲਓ, ਆ ਲਓ, ਪੂਰਾ ਸੂਟ ਦੇ ਦਾਂਗੇ ਹਜ਼ਾਰ ਦੇ ਤਿੰਨੇ ਵੀ
ਇੱਕ ਹਜ਼ਾਰ ਦੇ ਤਿੰਨ ਸੂਟ ਗਰਮ।
ਦੇ ਦਾਂਗੇ ਵੀ ਦੇ ਦਾਂਗੇ ਗਰਮ।
ਬਾਜਵਾ, ਸਰਦੀ ਦੀ ਇਹ ਬਹੁਤ ਵੱਡੀ ਜਿਹੜੀ ਆਈਟਮ ਹੈ, ਉਹ ਬਹੁਤ ਹੀ ਘੱਟ ਰੇਟ ਤੇ
ਕਿਸੇ ਨੇ ਕਿਸੇ ਨੇ ਹੋਰ ਸਸਤਾ ਵੀ ਲੈਣਾ ਹੈ, ਢਾਈ ਸੌ ਰੁਪਏ 'ਚ ਵੀ ਸੂਟ ਦੇ ਦਾਂਗੇ, ਹੈਗਾ ਆਪਣੇ ਕੋਲ। ਹਜ਼ਾਰ ਹਜ਼ਾਰ ਦੇ ਚਾਰ ਵੀ ਹੈਗੇ ਆਪਣੇ ਕੋਲ,
ਹੈਗਾ ਉਹ ਵੀ। ਇੱਕ ਹਜ਼ਾਰ ਦੇ ਚਾਰ ਗਰਮ ਸੂਟ।
ਗਰਮ ਸੂਟ ਉਹ ਵੀ ਪੂਰੇ ਦੋਨੇ ਪਜਾਮੀ ਨਾਲ ਹੈ।
ਬਿਲਕੁਲ, ਐਤਕੀ ਸਰਦੀ ਦੇ ਵਿੱਚ ਐਡੀਆਂ ਐਡੀਆਂ ਆਫਰਾਂ ਜਿਹੜੀਆਂ ਮਾਧਵ ਕਲੈਕਸ਼ਨ ਤੇ ਮਿਲ ਰਹੀਆਂ ਨੇ, ਹੋਰ ਕਿਤੇ ਨਹੀਂ ਮੈਨੂੰ ਲੱਗਦਾ ਇਹੋ ਜਿਹੀਆਂ ਆਫਰਾਂ ਤੁਹਾਨੂੰ ਮਿਲਣਗੀਆਂ। ਬਠਿੰਡਾ ਦੇ ਕੋਟ ਰੋਡ ਗਲੀ ਨੰਬਰ ਤਿੰਨ, ਐਡਰੈਸ ਫੇਰ ਸੁਣ ਲਓ, ਬਠਿੰਡਾ ਬੱਸ ਸਟੈਂਡ ਦੇ ਬੈਕ ਸਾਈਡ, ਕੋਟ ਰੋਡ ਗਲੀ ਨੰਬਰ ਤਿੰਨ, ਮਾਧਵ ਕਲੈਕਸ਼ਨ, ਮੋਹਿਤ ਦੀ ਦੁਕਾਨ। ਤੇ ਤੁਹਾਨੂੰ ਸਰਦੀ ਦੇ ਵਿੱਚ ਇਹ ਜਿਹੜੀਆਂ ਬੈਸਟ ਆਫਰਾਂ ਮਿਲਣ ਜਾ ਰਹੀਆਂ ਨੇ। ਉਹ ਮੋਹਿਤ ਜੀ, ਹੋਰ ਕੀ ਕੀ ਸਾਡੇ ਸਰੋਤਿਆਂ ਲਈ ਹੈ?
ਹੋਰ ਆਪਣੇ ਕੋਲ ਸਾਰੀ ਆਈਟਮ ਸਾਰੀ ਆਈਟਮ ਹੀ ਆਪਣੇ ਕੋਲ। ਪੈਂਟ ਸ਼ਰਟ ਲੈ ਲਓ, ਫਾਰਮਲ ਲੈ ਲਓ। ਫਾਰਮਲ ਆਪਣੀ ਹਜ਼ਾਰ ਰੁਪਏ ਦੇ ਚਾਰ ਪੀਸ ਹੈ। ਬੱਚੇ ਦਾ ਕੋਟ ਪੈਂਟ ਆਪਣਾ ਆ ਲਓ, ਤਿੰਨ ਪੀਸ
ਲਓ ਜੀ, ਤਿੰਨ ਪੀਸ ਕੋਟ ਪੈਂਟ
ਹਜ਼ਾਰ ਰੁਪਏ ਦਾ, ਸਿਰਫ ਸਿਰਫ ਹਜ਼ਾਰ ਰੁਪਏ ਦਾ।
ਇੱਕ ਹਜ਼ਾਰ ਰੁਪਏ ਦਾ। ਦੋਸਤੋ, ਇੱਕ ਹਜ਼ਾਰ ਰੁਪਏ ਦੇ ਵਿੱਚ ਬੱਚਿਆਂ ਦਾ ਤਿੰਨ ਪੀਸ ਕੋਟ ਪੈਂਟ।
ਜੈਂਟਸ ਲੈ ਲਓ, ਲਓ
ਲਓ ਜੀ, ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਤੇ ਕੋਟ ਪੈਂਟ ਤਿੰਨ ਪੀਸ।
ਬਾਰਾਂ ਸੌ ਰੁਪਏ ਰੇਟ ਆ ਆਪਣਾ। ਤੁਹਾਡੀ ਵੀਡੀਓ ਦੇਖਣ ਵਾਲੇ ਵਾਸਤੇ ਹੈ, ਸਪੈਸ਼ਲ ਆਫਰ ਹੈ ਬਾਰਾਂ ਸੌ ਰੁਪਏ।
ਲਓ ਜੀ, ਰੰਗੀਲਾ ਰਿਕਾਰਡ ਦੀ ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਆ ਜਾਓ, ਕੋਟ ਪੈਂਟ ਤਿੰਨ ਪੀਸ ਮੋਹਿਤ ਦੀ ਦੁਕਾਨ ਤੋਂ ਬਾਰਾਂ ਸੌ ਰੁਪਏ ਦਾ, ਬਹੁਤ ਹੀ ਘੱਟ ਰੇਟ ਤੇ ਮਿਲਣ ਜਾ ਰਿਹਾ।
ਬ੍ਰਾਂਡ ਚੈੱਕ ਕਰਾ ਦਿਓ ਮਾੜਾ ਨਾ ਤੁਸੀਂ, ਆਹ ਨੇੜੇ ਕਰਕੇ ਦਿਖਾ ਦਿਓ। ਗਲੋਨੈਕਸ ਦਾ ਬ੍ਰਾਂਡ ਹੈ, ਇਹ ਸਾਰਿਆਂ ਕੋਲੇ ਪਿਆ ਹੈ। ਗੱਲ ਬਾਜ਼ਾਰ ਤੁਹਾਨੂੰ ਤਿੰਨ ਹਜ਼ਾਰ ਪੈਂਤੀ ਸੌ ਘੱਟ ਕਦੇ ਨਹੀਂ ਮਿਲਣਾ।
ਬਿਲਕੁਲ ਸਹੀ ਗੱਲ ਹੈ। ਇਦੋਂ ਜਾਣੀ ਕਿ ਬਾਰਾਂ ਸੌ ਰੁਪਏ ਦਾ ਇਹ ਹੈਰਾਨਗੀ ਕਰਨ ਵਾਲਾ ਰੇਟ ਦਿੱਤਾ।
ਨੋ ਲਾਸ ਨੋ ਪ੍ਰੋਫਿਟ ਤੇ ਕੰਮ ਕਰ ਰਹੇ ਹਾਂ, ਸਿਰਫ ਪੰਜਾਹ ਰੁਪਏ ਪੀਸ ਤੇ ਕੰਮ ਕਰ ਰਹੇ ਹਾਂ।
ਲੋ, ਸਾਰਿਆਂ ਦੇ ਐਤਕੀ ਕੋਟ ਪੈਂਟ ਵਿਆਹਾਂ ਸ਼ਾਦੀਆਂ 'ਚ ਪਵਾ ਦੇਣੇ ਇਹਨਾਂ ਨੇ ਤਿੰਨ ਪੀਸ, ਤੇ ਕੋਟ ਪੈਂਟ ਹੈ ਜਿਹੜੇ ਤਿੰਨ ਪੀਸ ਇੱਥੇ ਮਿਲਣ ਜਾ ਰਹੇ ਨੇ। ਤੇ ਇੱਕ ਵਾਰ ਨਿਗਾਹ ਮਾਰ ਲਓ ਤੁਸੀਂ, ਕਲਰ ਬਹੁਤ ਘੈਂਟ ਘੈਂਟ ਪਏ ਨੇ ਹਰੇਕ ਸਾਈਜ਼ ਦੇ ਵਿੱਚ। ਤੁਸੀਂ ਤਿੰਨ ਪੀਸ ਕੋਟ ਪੈਂਟ ਹੈ ਜਿਹੜੇ ਇੱਥੋਂ ਬਾਏ ਕਰ ਸਕਦੇ ਹੋ।
ਇੱਧਰ
ਲੋ, ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਤੇ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਜਿਹੜੇ ਇਹ ਕੋਟ ਪੈਂਟ ਹੈ ਤੁਹਾਡੇ ਜਦੋਂ ਪਾਏ ਹੋਏ ਤੇ ਬਹਿ ਜਾ ਬਹਿ ਜਾ ਹੋ ਜਾਏਗੀ। ਤੇ ਮੋਹਿਤ ਜੀ, ਇੱਧਰ ਜਿਹੜੀਆਂ ਬਾਸਕਟਾਂ ਜੈਕਟਾਂ ਮੇਰਾ ਖਿਆਲ ਜਾਗੋ ਦੇ ਪ੍ਰੋਗਰਾਮ ਤੇ ਕੁੜਤੇ ਪਜਾਮੇ ਨਾਲ ਪਾਉਣ।
ਇਹ ਬਾਸਕਟ ਨਾ ਅਸੀਂ ਪੂਰੀ ਆਫਰ ਤੇ ਲਾਈ ਹੋਈ ਆ, ਪੰਦਰਾਂ ਸੌ ਰੁਪਏ ਐਮ ਆਰ ਪੀ ਦਾ ਮਾਲ ਹੈ, ਕੰਪਨੀ ਦਾ ਮਾਲ ਹੈ, ਸਿਰਫ ਢਾਈ ਸੌ ਰੁਪਏ 'ਚ ਅਸੀਂ ਦੇਈ ਜਾਂਦੇ ਹਾਂ।
ਅੱਛਾ, ਪੰਦਰਾਂ ਸੌ ਰੁਪਏ ਵਾਲਾ ਢਾਈ ਸੌ ਰੁਪਏ ਦੇ ਵਿੱਚ।
ਸਾਡਾ ਅਸੀਂ ਸ਼ਰਮ ਕਹਿ ਕੇ ਵੇਚਦੇ ਸੀ, ਪਿਛਲੇ ਪੰਜ ਸੌ ਰੁਪਏ ਮਾਲ ਵੇਚਿਆ ਹੋਇਆ ਹੈ। ਇਹ ਪਿਛਲੇ ਸੀਜ਼ਨ ਦਾ ਸਾਡਾ ਮਾਲ ਹੈ, ਅਸੀਂ ਨੋ ਲੋਸ ਨੋ ਪ੍ਰੋਫਿਟ ਤੇ ਵੇਚੀ ਹੈ ਇੱਕ ਸੌ।
ਲੋ ਵੀ, ਇਸ ਵਿਆਹ ਸ਼ਾਦੀ ਦੇ ਪ੍ਰੋਗਰਾਮਾਂ ਤੇ ਤੁਸੀਂ ਇਹ ਜੈਕਟਾਂ ਪਾ ਕੇ ਜਾਗੋ ਦੇ ਵਿੱਚ ਜਿਹੜੀਆਂ ਧਮਾਲਾਂ ਪਾਉਣੀਆਂ ਉਹ ਵੱਖਰੀਆਂ ਹੀ ਹੋਣਗੀਆਂ। ਸੋ ਕੋਟ ਪੈਂਟਾਂ ਦੀ ਗੱਲ ਕੀਤੀ ਸੀ, ਕੋਟ ਪੈਂਟਾਂ ਦੇ ਵਿੱਚ ਕਲਰ ਤੁਸੀਂ ਦੇਖ ਲਓ, ਪੂਰੇ ਐਨ ਸ਼ਾਹੀ ਕਲਰ ਨੇ, ਹਰੇਕ ਲਾਈਟ ਤੋਂ ਲਾਈਟ ਤੇ ਡਾਰਕ ਤੋਂ ਡਾਰਕ ਕਲਰ ਹਰੇਕ ਸਾਈਜ਼ ਦੇ ਵਿੱਚ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਦੇ। ਸੋ ਇਸ ਤਰ੍ਹਾਂ ਦੇ ਜਿਹੜੇ ਆਈਟਮਾਂ ਤੁਹਾਨੂੰ ਸਿਰਫ ਮਾਧਵ ਕਲੈਕਸ਼ਨ ਤੇ ਹੀ ਮਿਲ ਸਕਦੀਆਂ ਨੇ ਔਰ ਬਹੁਤ ਹੀ ਘੱਟ ਰੇਟਾਂ ਤੇ।
ਮੋਹਿਤ ਜੀ, ਹੋਰ ਕੀ ਕੁਝ ਸਾਡੇ ਸਰੋਤਿਆਂ ਲਈ ਤੁਸੀਂ ਫਾਰਮਲ ਪੈਂਟਾਂ ਦੀ ਗੱਲ ਕੀਤੀ ਸੀ, ਫਾਰਮਲ ਪੈਂਟਾਂ ਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਸਾਡੇ ਕਸਟਮਰ ਲਈ ਤੁਸੀਂ ਲੈ ਕੇ ਆਏ ਹੋ?
ਫੋਰਮਲ ਪੈਂਟ ਆਪਣੀ ਨਾ ਸਟਾਰਟਿੰਗ ਹੈ ਜੀ ਯਾਰ ਹਜ਼ਾਰ ਰੁਪਏ ਦੇ ਚਾਰ ਪੀਸ।
ਇੱਕ ਹਜ਼ਾਰ ਦੇ ਚਾਰ ਪੀਸ,
ਨਾਲੇ ਇਹ ਸਾਈਜ਼ ਆਦਾ ਅਠਾਈ ਤੋਂ ਲੈ ਕੇ ਚਾਲੀ ਤੱਕ ਸਾਈਜ਼ ਹੈ, ਸਾਰੇ ਸਾਈਜ਼ ਮਿਲਣਗੇ।
ਸਾਰੇ ਸਾਈਜ਼ ਮਿਲਣਗੇ, ਕਲਰ ਵੀ ਮਿਲ ਜਾਣਗੇ।
ਵਾਧੂ ਵਾਧੂ ਜਿੰਨਾ ਮਰਜ਼ੀ ਵਾਧੂ ਕਲਰ ਨੇ, ਜਿੰਨੇ ਮਰਜ਼ੀ ਦਿਖਾ ਦਿਓ ਬਾਹਰ।
ਲਓ ਜੀ, ਕਲਰ ਲਾਈਟ ਡਾਰਕ ਸਾਰੇ ਤੁਹਾਨੂੰ।
ਸਾਰੀ ਫੋਰ ਸਾਰੀ ਫੋਰ ਫਾਰਮਲ ਹੀ ਪਈ ਹੈ ਦੇਖੋ ਸਾਰੀ।
ਉਹ ਫਾਰਮਲ ਪੈਂਟ ਹੈ ਜਿਹੜੀ, ਜੀਨਸ ਵੀ ਹੈ, ਸ਼ਰਟਾਂ ਵੀ ਹੈ, ਗਰਮ ਸ਼ਰਟਾਂ ਵੀ ਹੈ, ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਤੁਹਾਨੂੰ।
ਸਾਡੇ ਹਜ਼ਾਰ ਰੁਪਏ ਦੇ ਪੰਜ ਪੀਸ।
ਸ਼ਰਟ, ਇਹ ਸ਼ਰਟ ਹਜ਼ਾਰ ਰੁਪਏ ਦੇ ਪੰਜ ਪੀਸ ਤੁਹਾਨੂੰ ਮਿਲਣ ਜਾ ਰਹੇ ਨੇ।
ਹਾਂਜੀ ਹਾਂਜੀ।
ਕਲਰ ਔਰ ਡਿਜ਼ਾਈਨ, ਚੈੱਕ ਲਾਈਨਿੰਗ, ਕਾਫੀ ਕੁਝ ਆਰਟੀਕਲ ਤੁਹਾਨੂੰ ਇੱਥੇ ਅਵੇਲੇਬਲ ਨੇ। ਔਰ ਹੋਰ ਵੀ ਜਿਹੜੀਆਂ ਵਧੀਆ ਕੁਆਲਿਟੀ ਦੇ ਵਿੱਚ।
ਆ ਲਓ ਤੁਹਾਡੇ ਵੀਡੀਓ ਤੇ ਇੱਕ ਹੋਰ ਹਲਾਈਏ ਧਮਾਕਾ ਦੀ।
ਲਓ ਜੀ,
ਪਾਰਟੀ ਵਿੱਚ ਸਾਡੀ ਸ਼ਰਟ ਆ ਰਹੀ ਹੈ, ਸਾਰੀ ਪਾਰਟੀ ਬਾਕਸ ਵਾਲੀ ਸ਼ਰਟ ਹੈ ਇਹ, ਬਾਰਾਂ ਸੌ ਰੁਪਏ ਐਮ ਆਰ ਪੀ ਦੀ ਹੈ।
ਲਓ ਜੀ, ਪਾਰਟੀ ਵੀਅਰ ਸ਼ਰਟਾਂ ਬਿਲਕੁਲ ਬਾਰਾਂ ਸੌ ਰੁਪਏ,
ਇਹਦਾ ਫੈਕਟਰੀ ਰੇਟ ਹੈ ਛੇ ਸੌ ਰੁਪਏ, ਆਪਾਂ ਸਾਢੇ ਪੰਜ ਸੌ ਰੁਪਏ ਸ਼ਰਟ ਦੇ ਦੇਣੀ ਹੈ।
ਸਾਢੇ ਪੰਜ ਸੌ ਰੁਪਏ ਦੇ ਵਿੱਚ ਪਾਰਟੀ ਵੀਅਰ ਸ਼ਰਟ ਹੈ ਜਿਹੜੀ ਤੁਹਾਨੂੰ ਮਾਧਵ ਕਲੈਕਸ਼ਨ ਤੋਂ ਹੀ ਮਿਲ ਸਕਦੀ ਹੈ ਜੀ। ਸੋ ਵਾਕਈ ਇਹ ਜਿਹੜੀਆਂ ਆਫਰਾਂ ਹੈ,
ਇਹ 'ਚ ਬਹੁਤ ਹੈ, ਜਿੰਨੇ ਮਰਜ਼ੀ ਬਹੁਤ ਆਰਟੀਕਲ ਆ ਸਾਡੇ ਕੋਲ।
ਇੱਕ ਨਹੀਂ ਦੋ ਨਹੀਂ, ਮੈਂ ਕਿਹਾ ਹਜ਼ਾਰਾਂ ਦੀ ਗਿਣਤੀ ਵਿੱਚ ਵੀ ਲੈ ਸਕਦੇ ਹੋ ਤੁਸੀਂ। ਹੋਲਸੇਲ ਰੇਟਾਂ ਤੇ ਜਿਹੜਾ ਇਹ ਮਾਲ ਹੈ ਤੁਹਾਨੂੰ ਮਾਧਵ ਕਲੈਕਸ਼ਨ ਤੋਂ ਹੀ ਮਿਲ ਸਕਦਾ ਹੈ, ਬਠਿੰਡਾ ਦੀ ਕੋਟ ਰੋਡ, ਗਲੀ ਨੰਬਰ ਤਿੰਨ। ਸੋ ਦੋਸਤੋ, ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਇਸ ਸ਼ਾਪ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੇ ਤੁਹਾਨੂੰ ਵੱਧ ਤੋਂ ਵੱਧ ਫਾਇਦਾ ਹੋਏਗਾ। ਤੇ ਵੀਡੀਓ ਨੂੰ ਕਰਕੇ ਸ਼ੇਅਰ ਤੇ ਮੋਹਿਤ ਜੀ ਨੂੰ ਮਿਲਿਓ ਤੇ ਬਾਰਾਂ ਸੌ ਰੁਪਏ ਦਾ ਜਿਹੜਾ ਇਹ ਕੋਟ ਪੈਂਟ ਹੈ ਇਹ ਤੁਹਾਨੂੰ ਉਡੀਕ ਰਿਹਾ। ਸੋ ਸਤਿ ਸ੍ਰੀ ਅਕਾਲ ਜੀ।